ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1539 ਈਸਵੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਸ਼ਾਰੀਰਿਕ ਉਮਰ 70 ਸਾਲ ਦੀ ਹੋ ਗਈ ਸੀ। ਦੁਨੀਆ ਨੂੰ ਹਨੇਰੇ ਤੋਂ ਬਾਹਰ ਕੱਢਣ ਦਾ ਕੰਮ ਅੱਗੇ ਵੀ ਜਾਰੀ ਰੱਖਣ ਦੇ ਲਈ ਗੁਰੂ ਨਾਨਕ ਦੇਵ ਜੀ ਨੇ ਆਪਣੇ ਸੇਵਕ ਗੁਰੂ ਅੰਗਦ ਦੇਵ ਜੀ ਨੂੰ ਸਿੱਖੀ ਦੀ ਬਾਗਡੋਰ ਸੰਭਾਲ ਦਿੱਤੀ। ਆਪਣਾ ਅੰਤਮ ਸਮਾਂ ਨੇੜੇ ਜਾਣ ਕੇ ਗੁਰੂ ਨਾਨਕ ਦੇਵ ਜੀ ਨੇ ਸੰਗਤਾਂ ਨੂੰ ਦੱਸਿਆ ਕਿ ਉਹਨਾਂ ਦਾ ਪਰਮਾਤਮਾ ਦੇ ਨਾਲ ਅਭੇਦ ਹੋਣ ਦਾ ਸਮਾਂ ਆ ਗਿਆ ਹੈ। ਨਾਲ ਹੀ ਕਿਹਾ ਕਿ ਗੁਰੂ ਅੰਗਦ ਦੇਵ ਜੀ ਨੂੰ ਉਹਨਾਂ ਦਾ ਰੂਪ ਹੀ ਸਮਝਣਾ। ਗੁਰੂ ਅੰਗਦ ਦੇਵ ਜੀ ਅਤੇ ਉਹਨਾਂ ਦੇ ਵਿੱਚ ਕੋਈ ਭੇਦ ਨਹੀਂ ਹੈ। ਇਸ ਤਰ੍ਹਾਂ ਦਾ ਸੁਨੇਹਾ ਦੇ ਕੇ ਗੁਰੂ ਨਾਨਕ ਦੇਵ ਜੀ ਇਕਾਂਤ ਵਿੱਚ ਚਾਦਰ ਲੈ ਕੇ ਲੇਟ ਗਏ। ਗੁਰੂ ਜੀ ਦੇ ਜੋਤੀ ਜੋਤ ਸਮਾਉਣ ਦੀ ਖਬਰ ਸਾਰੇ ਕਰਤਾਰਪੁਰ ਦੇ ਵਿੱਚ ਫੈਲ ਗਈ। ਸੰਗਤਾਂ ਇਕੱਠੀਆਂ ਹੋਈਆਂ। ਗੁਰੂ ਜੀ ਦੇ ਸਿੱਖ ਹਿੰਦੂ ਵੀ ਸਨ ਤੇ ਮੁਸਲਮਾਨ ਵੀ ਸਨ। ਗੁਰੂ ਜੀ ਲਈ ਤਾਂ ਨਾ ਕੋਈ ਹਿੰਦੂ ਸੀ ਤੇ ਨਾ ਹੀ ਕੋਈ ਮੁਸਲਮਾਨ। ਸਾਰੇ ਉਸ ਮਾਲਿਕ ਦੇ ਪੈਦਾ ਕੀਤੇ ਹੋਏ ਹਨ। ਭਾਈ ਕਾਹਨ ਸਿੰਘ ਨਾਭਾ ਜੀ ਮਹਾਨ ਕੋਸ਼ ਦੇ ਵਿੱਚ ਲਿਖਦੇ ਹਨ ਕਿ ਗੁਰੂ ਜੀ ਦੇ ਜੋਤੀ ਜੋਤ ਸਮਾਉਣ ਸਮੇਂ ਮੁਸਲਮਾਨ ਕਹਿਣ ਲੱਗੇ, ਗੁਰੂ ਜੀ ਸਾਡੇ ਪੀਰ ਹਨ, ਅਸਾਂ ਇਹਨਾਂ ਨੂੰ ਦਫਨ ਕਰਨਾ ਹੈ ਤੇ ਇਹਨਾਂ ਦੀ ਕਬਰ ਬਣਾਉਣੀ ਹੈ। ਹਿੰਦੂ ਕਹਿਣ ਲੱਗੇ, ਅਸੀਂ ਇਹਨਾਂ ਦਾ ਸੰਸਕਾਰ ਕਰਨਾ ਹੈ ਤੇ ਸਮਾਧ ਬਣਾਉਣੀ ਹੈ। ਜਾਤਾਂ ਅਤੇ ਧਰਮਾਂ ਦੇ ਝਗੜਿਆਂ ਨੂੰ ਮਿਟਾਉਣ ਦੇ ਲਈ ਗੁਰੂ ਜੀ ਨੇ ਆਪਣਾ ਸਾਰਾ ਜੀਵਨ ਲਗਾ ਦਿੱਤਾ। ਉਹਨਾਂ ਦੇ ਜੋਤੀ ਜੋਤ ਸਮਾਉਣ ਪਿੱਛੋਂ ਇਹੀਓ ਹਿੰਦੂ ਤੇ ਮੁਸਲਮਾਨਾਂ ਦੇ ਝਗੜੇ ਫੇਰ ਪੈ ਗਏ। ਉਸੇ ਵੇਲੇ ਇੱਕ ਸੰਤ ਜੀ ਗੁਰੂ ਜੀ ਦੇ ਦਰਸ਼ਨ ਕਰਨ ਦੇ ਲਈ ਆਏ। ਉਸਨੇ ਝਗੜਾ ਕਰਨ ਵਾਲਿਆਂ ਨੂੰ ਸਲਾਹ ਦਿੱਤੀ ਕਿ ਤੁਸੀਂ ਪਹਿਲੇ ਚਾਦਰ ਚੁੱਕ ਕੇ ਦੇਖ ਤਾਂ ਲਵੋ ਕਿ ਗੁਰੂ ਜੀ ਦਾ ਸਰੀਰ ਇੱਥੇ ਹੈ ਵੀ ਜਾਂ ਨਹੀਂ। ਤੁਸੀਂ ਸਰੀਰ ਦੇਖਣ ਤੋਂ ਬਿਨਾਂ ਹੀ ਝਗੜੀ ਜਾਂਦੇ ਹੋ। ਸੰਤ ਜੀ ਦੀ ਸਲਾਹ ਮੰਨ ਕੇ ਚਾਦਰ ਚੁੱਕ ਕੇ ਦੇਖਿਆ ਤੇ ਉੱਥੇ ਕੁਝ ਫੁੱਲ ਪਏ ਸਨ। ਫੁੱਲ ਦੇਖ ਕੇ ਝਗੜਾ ਕਰਨ ਵਾਲੇ ਚੁੱਪ ਕਰ ਗਏ। ਗੁਰੂ ਜੀ ਦਾ ਪੰਜ ਤੱਤਾਂ ਦਾ ਸਰੀਰ ਪੰਜ ਤੱਤਾਂ ਦੇ ਵਿੱਚ ਸਮਾ ਗਿਆ ਸੀ। ਝਗੜਾ ਕਰਨ ਵਾਲੇ ਹਿੰਦੂ ਤੇ ਮੁਸਲਮਾਨਾਂ ਨੇ ਫੁੱਲ ਤੇ ਚਾਦਰ ਅੱਧੇ ਅੱਧੇ ਕਰ ਲਏ। ਹਿੰਦੂਆਂ ਨੇ ਅੱਧੇ ਫੁੱਲਾਂ ਤੇ ਅੱਧੀ ਚਾਦਰ ਦਾ ਸੰਸਕਾਰ ਕਰਕੇ ਰਾਵੀ ਦੇ ਕੰਢੇ ਸਮਾਧ ਬਣਾ ਦਿੱਤੀ ਤੇ ਮੁਸਲਮਾਨਾਂ ਨੇ ਫੁੱਲ ਤੇ ਚਾਦਰ ਨੂੰ ਦਫਨਾ ਕੇ ਰਾਵੀ ਦੇ ਕੰਢੇ ਕਬਰ ਬਣਾ ਦਿੱਤੀ। ਦੋਹਾਂ ਨੇ ਉਹਨਾਂ ਹੀ ਪੱਥਰਾਂ ਨੂੰ ਪੂਜਣਾ ਸ਼ੁਰੂ ਕਰ ਦਿੱਤਾ, ਜਿਸ ਨੂੰ ਗੁਰੂ ਨਾਨਕ ਦੇਵ ਜੀ ਨੇ ਮਨ੍ਹਾ ਕੀਤਾ ਸੀ। ਅਕਾਲ ਪੁਰਖ ਨੂੰ ਇਹ ਮਨਜ਼ੂਰ ਨਹੀਂ ਸੀ। ਰਾਵੀ ਦਾ ਪਾਣੀ ਦੋਹਾਂ ਨੂੰ ਰੋੜ੍ਹ ਕੇ ਲੈ ਗਿਆ। ਨਾ ਉੱਥੇ ਕਬਰ ਰਹੀ ਤੇ ਨਾ ਹੀ ਉੱਥੇ ਸਮਾਧ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।